ਚਤੁਰਭੁਜ ਜਾਂ Quadrilateral ਕਿਹਨੂੰ ਕਹਿੰਦੇ ਆ? Any four side figure, closed figure, ਮਤਲਬ ਚਾਰ ਭੁਜਾਵਾਂ ਵਾਲੀ ਇੱਕ ਬੰਦ ਆਕ੍ਰਿਤੀ, ਉਹਨੂੰ ਕੀ ਕਹਿੰਦੇ ਆ ਅਸੀਂ? ਚਤੁਰਭੁਜ, Quadrilateral. ਇਦਾਂ ਇਹ ਸਾਡੀ ਕੀ ਬਣ ਗਈ? Quadrilateral ਬਣ ਗਈ, ਚਤੁਰਭੁਜ। ਇਹਦੇ ਫੋਰ ਹੀ ਐਂਗਲ ਆ, ਇੱਕ, ਦੋ, ਤਿੰਨ, ਚਾਰ, ਚਾਰ ਹੀ ਵਰਟੈਕਸ ਹੁੰਦੇ ਆ ਇਹਦੇ। ਇਹਦਾ ਨਾਮ A, B, C, D। ਅਗਰ ਅਸੀਂ A ਤੇ C ਨੂੰ ਮਿਲਾ ਦਿੰਨੇ ਆ, B ਤੇ D ਨੂੰ ਮਿਲਾ ਦਿੰਨੇ ਆ, ਤਾਂ ਇਹ ਜਿਹੜੇ ਬਣ ਗਏ, ਇਹਨਾਂ ਨੂੰ ਬੋਲਦੇ ਆ ਡਾਇਗਨਲ। ਡਾਇਗਨਲ ਮਤਲਬ ਇੱਕ ਜਿਹੜੀ Quadrilateral ਹੁੰਦੀਆਂ, ਉਹਦੀਆਂ ਫੋਰ ਸਾਈਡਸ ਹੁੰਦੀਆਂ ਤੇ ਉਹਨਾਂ ਦੇ ਜਿਹੜੇ ਦੋ ਡਾਇਗਨਲ ਹੁੰਦੇ ਆ, ਫੋਰ ਵਰਟੈਕਸ ਹੁੰਦੇ ਆ ਤੇ ਫੋਰ ਹੀ ਇਹਦੇ ਕੀ ਆ? ਐਂਗਲ। ਤੇ ਸਾਰੇ ਐਂਗਲਸ ਦਾ ਸਮ ਕੀ ਹੁੰਦਾ? ਤਿੰਨ ਸੌ ਸੱਠ। Angle A plus angle B, angle C, angle D is equal to three sixty. Types of quadrilateral, ਮਤਲਬ ਕਿਹੜੀ ਕਿਹੜੀ ਟਾਈਪ ਦੀ ਆ। ਫਸਟ ਆ ਜਾਂਦੀ ਆ ਟ੍ਰਪੀਜ਼ੀਅਮ। ਇਹਨੂੰ ਪੰਜਾਬੀ ਚ ਬੋਲਦੇ ਆ ਸਮਲੰਬ ਚਤੁਰਭੁਜ। ਇਹ ਕਿਹੜੀ ਹੁੰਦੀ ਹੈ? ਇਹਦੇ ਵਿੱਚ ਕੋਈ ਵੀ ਦੋ ਸਾਈਡਾਂ ਜਿਹੜੀਆਂ ਹੁੰਦੀਆਂ, ਉਹ ਕੀ ਹੁੰਦੀਆਂ? ਪੈਰਲਲ ਹੁੰਦੀਆਂ। ਮੀਨਸ ਮੰਨ ਲਓ ਇੱਕ ਆਹ ਵਾਲੀ ਸਾਈਡ ਹੋ ਗਈ, ਇੱਕ ਆਹ ਵਾਲੀ ਸਾਈਡ ਹੋ ਗਈ, ਇਹ ਦੋਨੋਂ ਲਾਈਨਾਂ ਕੀ ਆ? ਪੈਰਲਲ ਆ। ਤਾਂ ਇਦਾਂ ਦੀ ਜਿਹੜੀ ਸ਼ੇਪ ਹੁੰਦੀ ਆ, ਇਹ ਐਰੋ ਦਾ ਸਾਈਨ ਆ। ਐਰੋ ਦਾ ਸਾਈਨ ਜਿਹੜਾ ਉਹ ਰਿਪਰੈਜ਼ੈਂਟ ਕਰਦਾ ਕਿ ਦੋਨੋਂ ਪੇਅਰ ਜਿਹੜੇ ਆ ਉਹ ਪੈਰਲਲ ਆ। ਤਾਂ ਇਹ ਦੋ ਸਾਈਡਾਂ ਪੈਰਲਲ ਨਹੀਂ ਹੈਗੀਆਂ, ਇਹ ਦੋ ਪੈਰਲਲ ਆ। ਤਾਂ opposite sides are parallel, then ਉਹ ਵਾਲੀ ਜਿਹੜੀ ਹੁੰਦੀ ਆ ਉਹਨੂੰ ਕੀ ਬੋਲਦੇ ਆ? ਟ੍ਰਪੀਜ਼ੀਅਮ। ਸੈਕਿੰਡ ਟਾਈਪ ਸਾਡੇ ਕੋਲ ਆ ਜਾਂਦੀ ਹੈ ਪੈਰਲੋਗ੍ਰਾਮ, ਸਮਾਂਤਰ ਚਤੁਰਭੁਜ। ਇਹਦੇ ਵਿੱਚ ਕੀ ਆ? Opposite sides are equal and parallel. ਇਸੇ ਤਰ੍ਹਾਂ ਹੀ ਇਹਦੇ ਡਾਇਗਨਲ ਆ। ਇਹ ਸਪੋਜ਼ ਕਰ ਲਓ ਉਹ ਪੁਆਇੰਟ ਤੇ ਜਿਹੜੇ ਆ ਕੱਟ ਕਰਦੇ ਆ। ਤਾਂ ਇਹਦੀਆਂ ਕੁਝ ਪ੍ਰਾਪਰਟੀਆਂ ਆ। ਫਸਟ ਜਿਹੜੀ ਪ੍ਰਾਪਰਟੀ ਆ, opposite sides are equal and parallel, ਮਤਲਬ ਇਹਦੀਆਂ ਜਿਹੜੀਆਂ ਆਪੋਜ਼ਿਟ ਸਾਈਡਸ ਹੁੰਦੀਆਂ, ਆਹ ਵਾਲੀ ਸਾਈਡ ਇਹ ਵਾਲੇ B C ਜਿਹੜਾ A D ਦੇ ਪੈਰਲਲ ਆ, ਮਤਲਬ A D parallel, ਇਹ ਪੈਰਲਲ ਦਾ ਸਿੰਬਲ ਆ। ਇਸ ਤਰ੍ਹਾਂ ਦੋ ਲਾਈਨਾਂ, A D parallel B C and A D equal B C. Same, A B parallel C D and A B is equal to C D. Opposite sides are equal and parallel.
ਤਾਂ ਸੈਕੰਡ ਪ੍ਰਾਪਰਟੀ ਆ ਆਪੋਜ਼ਿਟ ਐਂਗਲ ਆਰ ਇਕੁਅਲ, ਮਤਲਬ angle C is equal to angle A। ਆਮਣੇ ਸਾਹਮਣੇ ਜਿਹੜੇ ਕੋਣ ਆ, ਉਹ ਕੀ ਹੁੰਦੇ ਆ? ਬਰਾਬਰ। Angle A is equal to angle C and angle B is equal to angle D। ਇਹ ਕੀ ਹੁੰਦੇ ਆ? ਬਰਾਬਰ ਹੁੰਦੇ ਆ। A ਦੇ ਦੋ ਡਾਇਗਨਲ ਆ, B D and A C। Third property ਹੈ ਇਹਦੇ ਵਿੱਚ sum of adjacent angle are one eighty, ਮਤਲਬ ਕੋਈ ਵੀ ਜਿਹੜੇ ਦੋ ਨਾਲ ਦੇ ਐਂਗਲ ਆ, ਆ D ਆ, ਆ B ਆ, ਕੋਈ ਵੀ ਦੋ ਨਾਲ ਦੇ B ਤੇ C ਦਾ ਸਮ, ਜਿਹੜੇ ਐਂਗਲ ਦਾ ਸਮ ਆ, ਉਹ ਇੱਕ ਸੌ ਅੱਸੀ ਹੋਊਗਾ, A B ਦਾ ਇੱਕ ਸੌ ਅੱਸੀ ਹੋਊਗਾ, A D ਦਾ ਇੱਕ ਸੌ ਅੱਸੀ ਹੋਊਗਾ। ਐਨੀ ਟੂ ਐਂਗਲ, ਮਤਲਬ ਐਂਗਲ B plus angle C, ਇਹਨਾਂ ਦਾ ਸਮ ਕੀ ਹੋਊਗਾ? ਇੱਕ ਸੌ ਅੱਸੀ। Same angle A plus angle B, ਇਹ ਵੀ ਕੀ ਹੋਊਗਾ? ਇੱਕ ਸੌ ਅੱਸੀ। ਫੋਰਥ ਪ੍ਰਾਪਰਟੀ ਆ ਡਾਇਗਨਲ ਬਾਈਸੈਕਟ ਈਚ ਅਦਰ, ਮਤਲਬ ਜਿਹੜੇ ਇਹਦੇ ਡਾਇਗਨਲ ਹੁੰਦੇ ਆ, ਉਹ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਆ। ਮੀਨਸ ਕੀ ਆ ਕਿ ਜਿਹੜੇ ਡਾਇਗਨਲ ਆ, ਡਾਇਗਨਲ ਕੀ ਆ? A C। ਇਸੇ ਤਰ੍ਹਾਂ ਹੀ ਡਾਇਗਨਲ ਹੈਗਾ B D। ਹੁਣ A C ਜਿਹੜਾ ਡਾਇਗਨਲ ਆ, ਉਹਨੂੰ B D ਜਿਹੜੀ ਕੱਟ ਕਰਦੀ ਪਈ ਆ, ਇਹਦਾ ਅਸੀਂ ਨਾਮ ਪੁਆਇੰਟ ਦਾ O ਰੱਖ ਲਿਆ। ਤਾਂ ਬਾਈਸੈਕਟ ਦਾ ਮਤਲਬ ਇਹ ਆ ਕਿ ਜਿੰਨਾ ਇਹ ਵਾਲਾ ਪਾਰਟ ਆ, ਉਨਾ ਹੀ ਇਹ ਵਾਲਾ ਪਾਰਟ ਆ। ਮੀਨਸ ਇਹ ਉਹਨੂੰ ਹਾਫ ਦੇ ਵਿੱਚੋਂ ਕੱਟ ਕਰਦਾ। ਤਾਂ ਇਹਦਾ ਮਤਲਬ ਆ ਕਿ A O equal O C, same as it is ਇਹ ਵੀ ਜਿਹੜਾ ਹੈਗਾ B O is equal to ਕੀ ਆ? O D। Diagonal ਜਿਹੜੇ ਆ ਬਾਈਸੈਕਟ ਕਰਦੇ ਆ ਇੱਕ ਦੂਸਰੇ ਨੂੰ, ਬਾਈਸੈਕਟ ਈਚ ਅਦਰ। ਡਾਇਗਨਲ ਇਕੁਅਲ ਨਹੀਂ ਹੁੰਦੇ। A C not equal to B D। ਇਹਦੇ ਡਾਇਗਨਲ ਨਹੀਂ, ਇਹਦੀਆਂ opposite sides are equal and parallel। ਤਾਂ ਟਾਈਪ ਥਰਡ ਆ ਗਈ ਰੈਕਟੈਂਗਲ, ਆਇਤ। ਤਾਂ ਇਹ ਜਿਹੜੀ ਸਾਡੇ ਕੋਲੇ ਪੈਰਲੋਗ੍ਰਾਮ ਆ, ਅਸੀਂ ਇਹਦੇ ਜਿਹੜੇ ਚਾਰੋਂ ਐਂਗਲ ਆ, ਇਹ ਨੱਬੇ ਡਿਗਰੀ ਦੇ ਕਰਤੇ, ਮੀਨਸ ਨੱਬੇ ਡਿਗਰੀ ਦੇ ਹੋ ਗਏ। Then ਇਹ ਕੀ ਬਣ ਜਾਊਗੀ? ਇਹਦੀ ਇਸ ਸ਼ੇਪ ਦਾ ਨਾਮ ਕੀ ਹੈ? ਰੈਕਟੈਂਗਲ। ਹੁਣ ਜੋ ਇਹਦੀਆਂ ਪ੍ਰਾਪਰਟੀਆਂ ਆ, ਉਹ ਸਾਰੀਆਂ ਇਹਦੀਆਂ ਵੀ ਹੋਣਗੀਆਂ, means opposite sides are equal and parallel। Equal ਵੀ ਹੋਣਗੀਆਂ ਤੇ ਪੈਰਲਲ ਵੀ ਹੈ। ਇਹ ਸੇਮ ਇਹ ਵੀ ਹੋਊਗੀ। ਹੋਰ ਇਹਦੇ ਚ ਕੀ ਸੀ? ਡਾਇਗਨਲ ਜਿਹੜੇ ਆ, ਉਹ ਬਾਈਸੈਕਟ ਕਰਦੇ ਸੀ। ਇਹਦੇ ਵੀ ਜਿਹੜੇ ਡਾਇਗਨਲ ਆ, ਉਹ ਬਾਈਸੈਕਟ ਕਰਨਗੇ। ਮਤਲਬ ਪਹਿਲੀ ਪ੍ਰਾਪਰਟੀ ਵੀ ਸੇਮ ਆ। ਆਪੋਜ਼ਿਟ ਐਂਗਲ ਉਹ ਤਾਂ ਸੇਮ ਹੋ ਹੀ ਗਏ, ਚਾਰੋਂ ਐਂਗਲ ਕੀ ਆ? ਸੇਮ ਆ। ਇਹਦੇ ਵਿੱਚ sum of adjacent angle is one eighty, ਇਹ ਵੀ ਨੱਬੇ, ਇਹ ਵੀ ਨੱਬੇ, then ਇਹ ਵੀ ਪ੍ਰਾਪਰਟੀ ਹੋਲਡ ਕਰ ਗਈ। ਫੋਰਥ ਪ੍ਰਾਪਰਟੀ ਕੀ? ਡਾਇਗਨਲ ਬਾਈਸੈਕਟ ਈਚ ਅਦਰ, ਤਾਂ ਇਹ ਵੀ ਇਹਦੇ ਕਰਨਗੇ, ਕਿਉਂਕਿ ਇਹ ਪੈਰਲੋਗ੍ਰਾਮ ਹੀ ਆ, ਬਸ ਅਸੀਂ ਨੱਬੇ ਡਿਗਰੀ ਦੇ ਐਂਗਲ ਕੀਤੇ ਆ। ਇਹਦੇ ਵਿੱਚ ਜਿਹੜੀਆਂ ਚਾਰੋਂ ਪ੍ਰਾਪਰਟੀਆਂ ਆ, ਉਹ ਪੈਰਲੋਗ੍ਰਾਮ ਦੀਆਂ। ਇਹ ਜਿਹੜੀ ਫਿਫਥ ਪ੍ਰਾਪਰਟੀ ਆ, ਇਹਦੇ ਜਿਹੜੇ ਡਾਇਗਨਲ ਕੀ ਹੁੰਦੇ ਆ? ਇਕੁਅਲ ਹੁੰਦੇ ਆ, means A C is equal to B D, diagonal ਜਿਹੜੇ ਬਰਾਬਰ ਹੁੰਦੇ ਆ।
ਨੈਕਸਟ ਟਾਈਪ ਸਾਡੇ ਕੋਲੇ ਫੋਰਥ ਟਾਈਪ ਆ ਜਾਂਦੀ ਹੈ ਸਕੁਏਅਰ। ਤਾਂ ਆ ਜਿਹੜੀ ਰੈਕਟੈਂਗਲ ਆ, ਅਸੀਂ ਇਹਦੇ ਤੋਂ ਇੱਧਰ ਆਏ ਸੀਗੇ। ਅਗਰ ਅਸੀਂ ਇਹ ਵਾਲੇ ਜਿਹੜੀਆਂ ਇਹਦੀਆਂ ਸਾਰੀਆਂ ਸਾਈਡਸ ਆ, ਉਹਨੂੰ ਇਕੁਅਲ ਕਰ ਦਈਏ, ਪੈਰਲਲ ਤਾਂ ਹੈਗੀਆਂ ਆ, ਇਕੁਅਲ ਕਰ ਦਈਏ, then ਉਹ ਕੀ ਬਣ ਜੂਗੀ? ਸਕੁਏਅਰ ਸ਼ੇਪ ਬਣ ਜੂਗੀ। ਤਾਂ ਇਹ ਸਾਡੇ ਕੋਲੇ ਸਕੁਏਅਰ ਆ ਗਿਆ। ਇਹਦੇ ਵਿੱਚ ਉਹ ਵਾਲੀਆਂ ਸਾਰੀਆਂ ਪ੍ਰੋਪਰਟੀਆਂ ਆਉਣਗੀਆਂ ਜੋ ਪੈਰਲੋਗ੍ਰਾਮ ਦੀਆਂ ਸੀ, ਮਤਲਬ opposite side are equal, opposite side we equal ਆ, means all sides are equal. Opposite angle ਉਹ ਵੀ ਆਲਰੇਡੀ ਇਕੁਅਲ ਆ, ਨੱਬੇ ਡਿਗਰੀ ਆ। ਸਮ ਆਫ ਐਡਜੈਸੈਂਟ ਐਂਗਲ, ਨਾਲ ਦੇ ਐਂਗਲ ਜਿਹੜੇ ਉਹਨਾਂ ਦਾ ਸਮ, ਉਹ ਵੀ ਇੱਕ ਸੌ ਅੱਸੀ ਆ, ਸੇਮ ਇਹਦੀਆਂ ਹੀ ਆ। ਡਾਇਗਨਲ ਬਾਈਸੈਕਟ, ਇਹਦੇ ਵੀ ਡਾਇਗਨਲ ਬਾਈਸੈਕਟ ਕਰਦੇ ਆ। ਡਾਇਗਨਲ ਆਰ ਇਕੁਅਲ, ਇਹਦੇ ਵੀ ਡਾਇਗਨਲ ਆਰ ਇਕੁਅਲ ਆ। ਮਤਲਬ ਜੋ ਇਹਦੀਆਂ ਪ੍ਰੋਪਰਟੀਆਂ ਆ ਫਿਫਥ ਤੱਕ, ਉਹ ਸਾਰੀਆਂ ਇਹਦੀਆਂ ਵੀ ਪ੍ਰੋਪਰਟੀਆਂ ਆ। ਇਹਦੀ ਇੱਕ ਛੇ ਪ੍ਰਾਪਰਟੀ ਇਹਦੀ ਆ ਜਾਂਦੀ ਆ ਕਿ ਜਿਹੜੇ ਇਹਦੇ ਡਾਇਗਨਲ ਆ, ਉਹ ਨੱਬੇ ਡਿਗਰੀ ਤੇ ਬਾਈਸੈਕਟ ਕਰਦੇ ਆ। ਬਣ ਰਹੀਆਂ ਡਾਇਗਨਲ, ਇਹ ਵੀ ਕੀ ਆ? ਨੱਬੇ ਡਿਗਰੀ ਦੇ ਉੱਪਰ ਇੱਕ ਦੂਜੇ ਨੂੰ ਬਾਈਸੈਕਟ ਕਰ ਰਹੇ ਆ। ਨੈਕਸਟ ਫਿਫਥ ਟਾਈਪ ਆ ਜਾਂਦੀ ਹੈ, ਟਾਈਪ ਫਿਫਥ, ਰਹੰਬਸ, ਸਮ ਚਤੁਰਭੁਜ ਬੋਲਦੇ ਆ ਇਹਨੂੰ। ਤਾਂ ਰਹੰਬਸ ਕੀ ਆ? Rhombus, all sides are equal and diagonal ਜਿਹੜੇ ਹੁੰਦੇ ਆ, ਉਹ ਨੱਬੇ ਡਿਗਰੀ ਤੇ ਬਾਈਸੈਕਟ ਕਰਦੇ ਆ। ਹੁਣ ਇਹਦੀਆਂ ਵੀ ਸਾਰੀਆਂ ਸਾਈਡਸ ਕੀ ਆ? ਸੇਮ ਆ। ਇਹਦੀਆਂ ਵੀ ਸੇਮ ਆ। ਇਹਦੇ ਡਾਇਗਨਲ ਵੀ ਨੱਬੇ ਡਿਗਰੀ ਤੇ ਬਾਈਸੈਕਟ ਕਰਦੇ ਆ, ਇਹਦੇ ਵੀ ਕਰਦੇ ਆ। ਇਹਨਾਂ ਦੋਨਾਂ 'ਚ ਡਿਫਰੈਂਸ ਕੀ ਆ ਕਿ ਇਹਦੇ ਡਾਇਗਨਲ ਜਿਹੜੇ ਆ, ਉਹ ਇਕੁਅਲ ਨਹੀਂ ਹੁੰਦੇ, means A C not equal to B D। ਇਹਦੇ ਡਾਇਗਨਲ ਸੇਮ ਹੁੰਦੇ ਆ। ਅਗਰ ਡਾਇਗਨਲ ਸੇਮ ਨਹੀਂ ਹੈਗੇ, then ਇਹਦੇ ਵਿੱਚ ਇਹ ਵਾਲੀ ਪ੍ਰਾਪਰਟੀ ਹੋਲਡ ਕਰਦੀ ਕਿ ਆਪੋਜ਼ਿਟ ਐਂਗਲ ਆਰ ਇਕੁਅਲ। ਇਹਦੇ ਵਿੱਚ ਆਪੋਜ਼ਿਟ ਐਂਗਲ ਜਿਹੜੇ ਆ, ਉਹ ਸੇਮ ਹੁੰਦੇ ਆ। Angle A is equal to C, angle B is equal to D। ਇਹਦੇ ਵਿੱਚ ਐਂਗਲ ਸਾਰੇ ਕੀ ਆ? ਨੱਬੇ ਡਿਗਰੀ। ਇਹਦੇ ਵਿੱਚ ਸਾਰੇ ਕੀ ਆ? ਨੱਬੇ ਡਿਗਰੀ ਨਹੀਂ ਹੈਗੇ। ਇਹ ਜਿਹੜੀਆਂ ਕੁਝ ਟਾਈਪ ਸੀਗੀਆਂ Quadrilateral ਦੀਆਂ, ਇਹ ਐਕਸਰਸਾਈਜ਼ ਤਿੰਨ ਪੁਆਇੰਟ ਇੱਕ ਐਂਡ ਤਿੰਨ ਦੋ ਤਿੰਨ ਪੁਆਇੰਟ ਦੋ ਦੋਨੋਂ ਜਿਹੜੇ ਹੈਗੀਆਂ, ਇਹ ਵਾਲੀਆਂ ਟਾਈਪਸ ਆ। ਤਾਂ ਨੈਕਸਟ ਵੀਡੀਓ ਦੇ ਵਿੱਚ ਅਸੀਂ ਇਹਦੇ ਕੁਐਸਚਨ ਕਰਦੇ ਹਾਂ। Thank you.